ਕਰਿਆ ਸਾਨੂੰ ਜਿੰਨੇ ਚਿਰ ਖਲਾਈ ਹੈ ਸੁਸਰੀ ਵਾਲੀ ਕਣਕ ਖਲਾਈ ਹੈ ਬਾਦਲ ਨੇ। ਜਿੱਥੇ ਮਰਜ਼ੀ ਖਾ ਲਈ ਪਾਵੇ ਪਾਵੇ ਦਿੱਲੀ ਖਾ ਲਈ ਵਿੱਚੋਂ, ਜਿੱਥੇ ਮਰਜ਼ੀ ਖਾ ਲਈ ਪਾਵੇ ਪਾਵੇ ਦਿੱਲੀ ਖਾ ਲਈ ਵਿੱਚੋਂ। ਕਣਕ ਫ੍ਰੀ ਆ ਰਹੀ ਹੈ, ਇਲਾਜ ਫ੍ਰੀ ਹੋ ਰਿਹਾ ਹੈ, ਪੜ੍ਹਾਈ ਫ੍ਰੀ ਹੈ, ਕਿਰਾਇਆ ਫ੍ਰੀ ਹੈ, ਆਹ ਹੋਰ ਕੀ ਹੈ, ਯਾਤਰਾ ਫ੍ਰੀ।
ਹਾਂ ਹਾਂ ਹਾਂ
ਇਹਨਾਂ ਨੇ ਕਰੇ ਨਹੀਂ ਕੁਝ ਵੀ।
ਨਹੀਂ, ਬਾਕੀ ਪਾਰਟੀਆਂ ਨੇ ਕਰਦੇ ਸੀ ਇਹ ਕੰਮ।
ਕੋਈ ਲਾਓ ਕਿ ਲੁੱਟ ਕੇ ਖਾ ਕੇ ਕੁਛ ਨਹੀਂ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਬਾਬਾ ਜੀ?
ਪਤਾ ਬਈ ਪੱਕੇ ਅਕਾਲੀ ਦਲ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਬਾਬਾ ਜੀ?
ਪਤਾ ਬਈ ਪੱਕੇ ਅਕਾਲੀ ਦਲ ਆ।
ਅੱਛਾ ਜੀ। ਸੁਖਬੀਰ ਬਾਦਲ ਦਾ ਕਹਿੰਦੇ ਜਿਹੜੀ ਯਾਤਰਾ ਕਰਿਆ ਸੀ punjab ਬਚਾਓ ਯਾਤਰਾ, ਉਹਦਾ ਬਿਮਾਰ ਹੋ ਗਿਆ ਸੀ।
ਬਿਮਾਰ ਤਾਂ ਫਿਰ ਹੁਣ ਫਿਰਨ ਕਰਕੇ ਹੋਗਾ ਕਿ ਨਾ, ਗਰਮੀ ਹੈ।
ਬੀਜੇਪੀ ਦਾ ਵਿਰੋਧ ਹੋ ਰਿਹਾ ਪਿੰਡਾਂ 'ਚ।
ਸਾਡੇ ਕੋਲ ਨਾ ਜ਼ਮੀਨ ਹੈ।
ਕਿਹਨੂੰ ਪਾਉਣੀ ਆ ਵੋਟ ਤੁਸੀਂ ਨੇ?
ਇਹਦਾ ਝਾੜੂ ਵਾਲੇ ਨੂੰ ਪਾਵਾਂਗੇ ਜੀ।
ਅੱਛਾ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv. ਵੋਟਾਂ ਦਾ ਮਾਹੌਲ ਭਖਿਆ ਹੋਇਆ ਹੈ। ਲੋਕ ਸਭਾ ਦੀਆਂ ਵੋਟਾਂ ਆ ਚੁੱਕੀਆਂ ਨੇ। ਇੱਕ ਜੂਨ ਨੂੰ VOTING ਹੋਣੀ ਹੈ ਤੇ ਚਾਰ ਜੂਨ ਨੂੰ ਰਿਜ਼ਲਟ ਆਉਣਾ, ਤੇ ਵੱਖ-ਵੱਖ ਪਾਰਟੀਆਂ ਦੇ ਵਿੱਚ ਇੱਕ ਗੱਲ ਬਣੀ ਹੋਈ ਹੈ ਵੀ ਦਲ ਬਦਲੂ ਦੀ। ਦੂਈ ਪਾਰਟੀ ਛੱਡ ਕੇ ਕੋਈ ਕਿਸੇ 'ਚ ਜਾ ਰਿਹਾ, ਕੋਈ ਲੀਡਰ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾ ਰਿਹਾ। ਇਹ ਜ਼ਿਆਦਾਤਰ ਆਮ ਆਦਮੀ ਪਾਰਟੀ ਵਿੱਚ ਹੋ ਰਿਹਾ। ਆਮ ਆਦਮੀ ਪਾਰਟੀ ਦੇ ਵਿੱਚ ਨਿ- ਨਿੱਤ ਨਵਾਂ ਕੋਈ ਅਵਾਲ ਆ ਰਿਹਾ, ਨਵਾਂ ਕੋਈ ਧਮਾਕੇਦਾਰ ਕੋਈ ਖਬਰ ਸੁਣਨ ਨੂੰ ਮਿਲਦੀ ਹੈ, ਜਿਹਦੇ ਵਿੱਚ ਨਿੱਤ ਕੋਈ ਵੀ ਲੀਡਰ ਪਾਰਟੀ ਛੱਡ ਰਿਹਾ, ਪਾਰਟੀ ਛੱਡ ਕੇ ਦੂਜੀ ਪਾਰਟੀ ਜਾ ਰਿਹਾ। ਹੁਣ ਪਿੱਛੇ ਜੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਹੈ ਜਿਹੜੀ, ਉਹ ਵੀ ਪਾਰਟੀ ਵਿੱਚ ਗਈ ਹੈ, ਬੀਜੇਪੀ ਪਾਰਟੀ ਵਿੱਚ ਜੁਆਇਨ ਕੀਤੀ ਹੈ ਉਹਨੇ, ਤੇ ਉਹਦੇ ਮੁੰਡੇ ਨੇ ਵੀ ਜੁਆਇਨ ਕੀਤੀ ਹੈ ਬੀਜੇਪੀ ਪਾਰਟੀ। ਜ਼ਿਆਦਾਤਰ ਜਿਹੜਾ ਰੁੱਖ ਹੈ ਲੀਡਰਾਂ ਦਾ ਬੀਜੇਪੀ ਪਾਰਟੀ ਵੱਲ ਹੋ ਰਿਹਾ ਹੈ। ਪਿੱਛੇ ਜੇ ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਵੀ, ਉਹਨੇ ਵੀ ਪਾਰਟੀ ਜੁਆਇਨ ਕੀਤੀ ਆ ਬੀਜੇਪੀ ਦੀ, ਤੇ ਆਮ ਆਦਮੀ ਪਾਰਟੀ ਵੱਲੋਂ ਟਿਕਟ ਅਨਾਉਂਸ ਹੋ ਗਈ ਸੀ। ਤੇ ਹੁਣ ਪਟਿਆਲੇ ਦੇ ਵਿੱਚ ਅਸੀਂ ਇਹ ਜਿਹੜਾ ਪਿੰਡ ਆ ਟੌੜੇ ਪਿੰਡ ਵਿੱਚ ਖੜੇ ਆ, ਪਟਿਆਲੇ ਜ਼ਿਲ੍ਹੇ ਵਿੱਚ ਪੈਂਦਾ ਹੈ, ਜਿੱਥੋਂ ਸੀਟਾਂ ਅਨਾਉਂਸ ਹੋਈਆਂ ਨੇ। ਇਹਦੇ ਵਿੱਚ ਵੀ ਮਹਾਰਾਣੀ ਪ੍ਰਨੀਤ ਕੌਰ ਜੋ ਕਾਂਗਰਸ ਵੱਲ ਸੀ ਪਹਿਲਾਂ, ਤੇ ਉਹ ਵੀ ਬੀਜੇਪੀ ਵੱਲ ਗਈ ਆ, ਤੇ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਨੂੰ ਟਿਕਟ ਦਿੱਤੀ ਗਈ ਹੈ। ਗੱਲਬਾਤ ਕਰਦੇ ਹਾਂ ਲੋਕਾਂ ਦੇ ਕੀ ਵਿਚਾਰ ਨੇ ਇਸ ਵੋਟਾਂ ਨੂੰ ਲੈ ਕੇ ਲੋਕ ਸਭਾ ਦੀਆਂ। ਗੱਲਬਾਤ ਕਰਦੇ ਹਾਂ ਵੀ ਪਿੰਡ ਵਿੱਚ ਕੀ ਮਾਹੌਲ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕਿਵੇਂ ਪਿੰਡ 'ਚ ਦੇਖਦੇ ਹੋ, ਕਿਹਦਾ ਜ਼ਿਆਦਾ ਜ਼ੋਰ ਹੈ?
ਤਾਂ ਜੀ ਆਮ ਨੂੰ ਪਾਏਂਗੇ ਵੋਟ।
ਅੱਛਾ, ਜਿਹੜੀ ਹੁਣ ਆਪਣੇ ਉਰੇ ਖੜੀ ਆ ਪ੍ਰਨੀਤ ਕੌਰ, ਜਿਹੜੋ ਪਹਿਲਾਂ ਕਾਂਗਰਸ ਵਿੱਚ ਸੀਗੀ, ਹੁਣ ਬੀਜੇਪੀ ਵੱਲ ਚਲੀ ਗਈ, ਕਿਵੇਂ ਦੇਖਦੇ ਹੋ ਵੀ ਸਹੀ ਫੈਸਲਾ ਲਿਆ ਉਹਨੇ?
ਹਾਂ, ਉਹਨੂੰ ਨਹੀਂ ਪਾਉਣੀ ਨਾ ਜੀ ਨਾ, ਗਲਤ ਲਿੱਤਾ ਉਹਨੇ। ਮੈਂ ਉਰੇ ਖੜੀ ਸੀ ਵਧੀਆ, ਜਿਹਨੂੰ ਵੋਟਾਂ ਪੈਂਦੀ ਸੀ ਜਿੱਤਦੀ ਸੀ, ਪਰ ਹੁਣ ਨਹੀਂ ਜਿੱਤਦੀ ਉਹ।
ਅੱਛਾ ਜੀ। ਹੂੰ, ਕੀ ਗੱਲ ਜੀ ਹੁਣ?
ਨਾ, ਉਹ ਬੀਜੇਪੀ ਚ ਬਾਗੀ, ਹਾਂ, ਦਲ ਬਦਲਿਆ।
ਮਤਲਬ ਦਲ ਬਦਲ ਲਿਆ ਉਹਨੇ ਹੈ। ਤੇ ਹੋਰ ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਧਰਮਵੀਰ ਗਾਂਧੀ ਦਾ ਵੀ ਕਹਿੰਦੇ ਗਾਹ, ਉਹ ਵੀ ਆਮ ਪਾਰਟੀ ਵੱਲੋਂ ਆਮ ਪਾਰਟੀ ਵਿੱਚ ਸੀ ਪਹਿਲਾਂ।
ਨਾ ਨਾ, ਉਹ ਇਸ ਇਹ ਤੇ ਉਰੇ ਆਊਏ ਝਾੜੂ।
ਅੱਛਾ ਜੀ।
ਹਾਂ
ਕਿਸੇ ਨੂੰ ਨਹੀਂ ਪਾਉਂਦੇ, ਕਿਸੇ ਨੂੰ ਨਹੀਂ।
ਨਾ ਕੀ ਕੰਮ ਕਰਿਆ ਆਮ ਆਦਮੀ ਪਾਰਟੀ ਨੇ
ਵੀਰੇ, ਸਾਡੇ ਬਿੱਲ ਮਾਫ ਕਰਤੇ ਘਰਾਂ ਦੇ ਹੈ, ਕਣਕ ਕਣਕ
ਹੋਰ?
ਬਿੱਲੇ ਨਹੀਂ ਆਇਆ ਕਦੇ।
ਕਣਕ ਫਰੀ ਆ ਰਹੀ ਹੈ, ਇਲਾਜ ਫਰੀ ਹੋ ਰਿਹਾ ਹੈ, ਪੜ੍ਹਾਈ ਫਰੀ ਹੈ, ਕਿਰਾਇਆ ਫਰੀ ਹੈ, ਆਹ ਹੋਰ ਕੀ ਹੈ, ਯਾਤਰਾ ਫਰੀ।
ਹਾਂ ਹਾਂ ਹਾਂ।
ਇਹਨਾਂ ਨੇ ਕਰੇ ਨਹੀਂ ਕੁਝ ਵੀ।
ਨਹੀਂ, ਬਾਕੀ ਪਾਰਟੀਆਂ ਨੇ ਕਰਦੇ ਸੀ ਇਹ ਕੰਮ?
ਕੋਈ ਲਾਓ ਕਿ ਲੁੱਟ ਕੇ ਖਾ ਕੇ ਕੁਛ ਨਹੀਂ ਕਰਿਆ ਕਿਸੇ ਨੇ ਵੀ।
ਹਾਂ, ਨਹੀਂ, ਇਹਨਾਂ ਨੇ ਅੰਦਰ ਦੇ ਰਹੇ ਨੇ। ਹੁਣ ਅੰਮ੍ਰਿਤਪਾਲ ਤੇ ਐਨਐਸਏ ਲਗਾਤੀ, ਪਹਿਲਾਂ ਸਾਲ ਬੰਦ ਸੀਗਾ, ਐਨਐਸਏ ਦੁਬਾਰੇ ਫੇਰ ਲਗਾਤੀ, ਤੇ ਭਾਨਾ ਸਿੱਧੂ ਨੂੰ ਜੇਲ੍ਹ ਚ ਅੰਦਰ ਮਾਰਿਆ ਸੀ, ਉਹਦੇ ਪਿੱਛੇ ਪੂਰਾ ਇਕੱਠ ਹੋਏ ਸੀ ਸੰਗਰੂਰ ਦੇ ਵਿੱਚ।
ਇਹ ਤਾਂ ਇਹਦਾ ਪਖੰਡਬਾਜ਼ੀ ਕਰ ਰਹੀ ਨੇ ਜੀ ਸਾਰਾ ਕੁਛ। ਇਹ ਤੈਨੂੰ ਮੈਂ ਐਸਾ ਗੱਲ, ਇਹ ਉਰੇ ਜਿੱਥੇ ਵੀ punjab 'ਚ ਝਾੜੂ ਫਿਰੂਗਾ, ਇਹ ਤੁਹਾਨੂੰ ਅੱਜ ਦੱਸਤੀ ਗੱਲ, ਲਿਖ ਲਿਓ।
ਹੂੰ
ਕੋਈ ਆਈ ਜਾਵੇ ਸਰਕਾਰ, ਹੁਣ ਇਹ ਕਹਿੰਦਾ punjab ਬਚਾਉਣਾ, punjab ਤਾਂ ਇਹਨੇ ਉਜਾੜਿਆ ਸੁਖਬੀਰ ਬਾਦਲ ਉਹਨਾਂ ਨੇ punjab ਤਾਂ ਉਜਾੜਿਆ, ਇਹ ਕਹਿੰਦੇ ਬਚਾਉਣਾ ਹੈ।
ਇਹ ਤਾਂ punjab ਬਚਾਓ ਯਾਤਰਾ ਕਰ ਰਹੇ ਨੇ। ਤੁਹਾਡੇ ਪਿੰਡ ਦੇ ਵਿੱਚ ਤਾਂ ਮੈਂ ਲੰਘਿਆ ਰਿਹਾ ਸੀਗਾ, ਝੰਡੀਆਂ ਲੱਗੀਆਂ ਹੋਈਆਂ ਸੀ ਅਕਾਲੀ ਦਲ ਦੀਆਂ ਸਾਰੇ ਘਰਾਂ। ਫਿਰ ਕੀ ਗੱਲ, ਮੈਨੂੰ ਅਕਾਲੀ ਦਲ ਜ਼ੋਰ ਲੱਗਦਾ ਪਿੰਡ 'ਚ
ਕਾਹਨੂੰ ਹੈ ਜੀ
ਇੱਕ ਵੋਟ ਨਹੀਂ ਪਾਉਂਦੇ ਜੀ ਇਹਨਾਂ ਨੂੰ, ਇੱਕ ਵੋਟ ਨਹੀਂ ਪਾਉਂਦੇ।
ਹੈ ਜੀ।
ਉਰੇ ਕਿੱਥੇ ਵੋਟ ਪੈ ਜੂਗੀ ਅਕਾਲੀਆਂ ਨੂੰ?
ਇਹ ਤਾਂ punjab ਬਚਾਓ ਯਾਤਰਾ ਕਰ ਰਹੇ ਨੇ
ਇਹ ਤਾਂ ਉਹ ਕਰ ਰਹੇ ਨੇ।
ਇਹ ਤਾਂ ਡਰਾਮੇਬਾਜ਼ੀਆਂ ਨੇ, ਡਰਾਮੇਬਾਜ਼ੀਆਂ ਨੇ।
ਹੈ ਜੀ। ਕੀ ਗੱਲ, ਸੁਖਬੀਰ ਨੂੰ ਵੋਟ ਵੋਟ ਨਹੀਂ ਪੈਂਦੀ ਸੁਖਬੀਰ ਬਾਦਲ ਨੂੰ?
ਨਹੀਂ ਨਹੀਂ ਪਾਉਂਦੇ ਨਹੀਂ ਅਸੀਂ, ਬਿਲਕੁਲ ਨਹੀਂ ਪਾਉਂਦੇ ਅਸੀਂ, ਅਸੀਂ ਨਹੀਂ ਪਾਉਂਦੇ।
ਨਾ, ਬਿਲਕੁਲ ਨਹੀਂ।
ਉਹ ਕਹਿੰਦਾ ਸੀਟਾਂ ਲੈ ਕੇ ਜਾਵਾਂਗੇ ਅਸੀਂ।
ਉਰੇ ਕਿੱਥੇ ਪੈ ਜੂ ਇਹਨਾਂ ਨੂੰ? ਇਹਨਾਂ ਨੇ ਕਰਿਆ ਕੀ ਆ ਮੈਨੂੰ ਇਹ ਦੱਸੋ। ਜ਼ਿਮੀਂਦਾਰਾਂ ਵਾਸਤੇ ਵੀ ਕੁਝ ਕਰਿਆ? ਲਾਈਟ ਨਹੀਂ ਦਿੱਤੀ, ਤਿੰਨ ਘੰਟੇ ਲਾਈਟ ਆਉਂਦੀ ਸੀ ਮੋਟਰਾਂ ਦੀ।
ਇੱਥੇ ਚਾਰ ਚਾਰ ਦਿਨ ਲਾਈਟ ਬੰਦ ਆ, ਉਹ ਚੱਲੀ ਗਏ ਲਗਾਤਾਰ।
ਨਾ ਲਾਈਟ ਤੋਂ ਬਿਨਾਂ ਹੋਰ ਕੀ ਕੰਮ ਕਰੇ? ਲਾਈਟ ਤਾਂ ਪਹਿਲਾਂ ਸਰਕਾਰਾਂ ਵੀ ਮਾਫ ਕਰਦੇ ਸੀ, ਬਾਦਲ ਨੇ ਵੀ ਬਿੱਲ ਮਾਫ ਕਰੇ ਸੀ।
ਕਿਹੜੀਆਂ ਕਰੇ ਉਹਨੇ ਤਾਂ ਗੱਲ ਸੁਣੋ, ਉਹਨੇ ਤਾਂ ਲਾਈਟ ਕੱਟ ਲਈ, ਅਸੀਂ ਰੋਟੀ ਖਾਂਦੇ ਤੇ ਲਾਈਟ ਭੱਜ ਜਾਂਦੀ ਸੀ ਪੂਰੀ ਫੁੱਲ, ਚਾਰ ਚਾਰ ਦਿਨ ਚੌਵੀ ਘੰਟੇ ਲਾਈਟ ਰਹਿੰਦੀ ਹੈ ਸਾਡੇ ਮੋਟਰਾਂ ਦੀ ਘਰ ਦੀ।
ਅੱਛਾ, ਹੁਣ ਲਾਈਟ ਪੂਰੀ ਆਉਂਦੀ ਹੈ ਜੀ ਮੋਟਰਾਂ ਦੀ, ਘਰ ਦੀ ਵੀ?
ਹਾਂ,
ਇੱਕ ਮਿੰਟ ਨਹੀਂ, ਇੱਕ ਮਿੰਟ ਵੀ ਲਾਈਟ ਨਹੀਂ ਭੱਜਦੀ।
ਨਹੀਂ, ਜਿਹੜਾ ਕਹਿੰਦਾ ਵੀ ਇਹਨਾਂ ਨੇ ਯੂਨਿਟ ਮਾਫ ਕਰੀ ਹੈ, ਫਿਰ ਤਿੰਨ ਸੌ ਯੂਨਿਟ ਤੋਂ ਉੱਪਰ ਜੇ ਬਿੱਲ ਆਉਂਦਾ ਤਾਂ ਫਿਰ ਪੂਰਾ ਭਰਨਾ ਪੈਂਦਾ।
ਕਾਰ ਰੋਜ਼ ਕੋਈ ਕਿਸੇ ਨੂੰ ਆਇਆ ਨਹੀਂ,
ਤਾਂ ਬਿੱਲੇ ਨਹੀਂ ਆਇਆ ਕਦੇ, ਗੱਲ ਮੁਕਾ, ਬਿੱਲੇ ਨਹੀਂ ਆਇਆ ਕਦੇ ਸਾਨੂੰ,
ਬਿੱਲ ਨਹੀਂ ਆਉਂਦਾ ਜੀ ਕਿਸੇ ਨੂੰ ਵੀ ਆਉਂਦਾ ਉਰੇ।
ਅੱਛਾ ਜੀ।
ਉਹਦਾ ਜ਼ਿਮੀਂਦਾਰ ਨਜ਼ਾਰੇ ਲੈ ਰਹੇ ਨੇ, ਅਸੀਂ ਵੀ ਨਜ਼ਾਰੇ ਲੈਂਦੇ ਹਾਂ।
ਨਹੀਂ, ਕਿਹਨਾਂ ਨੇ ਵਾਅਦਾ ਕਰਿਆ ਤਾਂ ਮਹਿਲਾ ਨੂੰ ਹਜ਼ਾਰ ਰੁਪਇਆ ਦੇਣ ਦਾ ਮਹੀਨੇ ਬਾਅਦ?
ਉਹ ਦੇ ਦੂਗਾ, ਕੋਈ ਕਾਹਲੀ ਨਹੀਂ ਹੈਗੀ ਇੰਨੀ ਇੰਨੀ ਕੋਈ ਅਸੀਂ ਨਹੀਂ ਭੱਜਦੇ ਨਹੀਂ ਉਤੋਂ।
ਅੱਛਾ ਜੀ।
ਨਾ ਨਾ, ਉਹ ਉਹ- ਉਹਦੇ
ਤਾਂ ਵੀ ਕੁਝ ਨਹੀਂ।
ਨਹੀਂ, ਜਿਹੜੇ ਵਾਅਦੇ ਵਾਲੇ ਰਹਿੰਦੇ ਨੇ ਕਈ।
ਉਹ ਹੋ ਜਾਣਗੇ ਪੂਰੇ, ਉਹਦਾ- ਉਹਦਾ ਬਾਬਰ ਸ਼ੇਰ ਹੈ।
ਸਾਨੂੰ ਇਹ ਕਿਹਾ ਵੀ ਮੈਂ ਸਾਰੇ ਪੂਰੇ ਕਰੂੰਗਾ, ਕੋਈ ਡਰਨ ਦੀ ਲੋੜ ਨਹੀਂ।
ਨਾ ਨਾ, ਅਸੀਂ ਭੱਜਦੇ
ਹਾਂ, ਇਹ ਗੱਲ ਕੋਈ ਗੱਲ ਨਹੀਂ।
ਤੇ ਬੀਜੇਪੀ ਦਾ ਕਿਵੇਂ ਆ ਪਿੰਡ ਦੇ ਵਿੱਚ ਮਾਹੌਲ? ਬਾਬਾ ਜੀ, ਤੁਸੀਂ ਕਿਹਨੂੰ ਵੋਟ ਪਾਉਣੀ ਆ ਵੋਟ ਜੀ?
ਬੀਜੇਪੀ ਨੂੰ ਵੋਟ ਨਹੀਂ ਪੈਂਦੀ।
ਨਾ ਫਿਰ ਤੁਸੀਂ ਕਿਹਨੂੰ ਪਾਉਣੀ ਹੈ ਜੀ?
ਹਾਂ, ਅਸੀਂ ਆਮ ਪਾਰਟੀ ਨੂੰ ਪਾਏਂਗੇ।
ਨਹੀਂ। ਆਮ ਨੇ ਜੀ,
ਸਾਰੇ ਆਮ ਵਾਲੇ ਹੋ?
ਆਮ ਨੇ
ਆਮ ਹੈ ਉਹਦੇ ਤਾਂ।
ਨਾ ਲੋਕ ਤਾਂ ਕਹਿ ਰਹੇ ਨੇ ਵੀ ਆਮ ਨੂੰ ਸੀਟਾਂ ਨਹੀਂ ਆਉਣੀਆਂ, ਵੀ ਇਹ ਤਾਂ ਬੁਰੀ ਤਰ੍ਹਾਂ ਬੁਰੀ ਤਰ੍ਹਾਂ ਹਾਰਨਗੇ ਹੈ।
ਨਾ ਨਾ,
ਆਪ ਆਮ ਪਾਰਟੀ ਨੂੰ ਵੋਟ ਪਾਏਂਗੇ।
ਤੁਸੀਂ ਇੱਥੇ ਆਇਆ ਕਰਿਓ, ਪਿੰਡ 'ਚ ਇਕੱਠ ਕਰ ਲਓ, ਉਂਗਲੀ ਖੜੀ ਕਰ ਦਿਓ ਵੀ ਕਿਹੜੇ ਕਿਹੜੇ ਨੇ, ਆਪ ਕਿੰਨੇ ਹੋਣਗੇ ਸਾਰੇ ਹੱਥ ਖੜੇ। ਹਾਂ, ਇੱਥੇ ਨਹੀਂ ਹੈਗਾ।
ਨਾ ਜਿਹੜਾ ਵਿਰੋਧ ਹੋ ਰਿਹਾ ਅਲੱਗ-ਅਲੱਗ ਸ਼ਹਿਰਾਂ 'ਚ, ਫਰੀਦਕੋਟ 'ਚ, ਨਾਭੇ 'ਚ ਬੀਜੇਪੀ ਦਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਉਹੀ ਕਰੀਏ ਨਹੀਂ।
ਨਾ ਨਾ ਵਿਰੋਧ ਜਿਹੜੇ ਆ ਕਿਸਾਨ ਕਰ ਰਹੇ ਨੇ ਬੀਜੇਪੀ ਦਾ, ਸਹੀ ਗੱਲ ਹੈ?
ਕਿਹਦਾ? ਉਹਦਾ ਚੰਗੀ ਗੱਲ ਹੈ, ਉਹਦਾ ਚੰਗੀ ਗੱਲ ਹੈ ਜੀ। ਪਹਿਲਾਂ ਮੈਨੂੰ ਆਇਆ ਦੱਸੋ, ਉਹਨੂੰ ਦਿੱਲੀ ਜ਼ਿਮੀਂਦਾਰ ਨੂੰ ਜਾਣ ਕਿਉਂ ਨਹੀਂ ਦਿੱਤਾ ਉਹਨਾਂ ਨੇ? ਜਾਣ ਦਿੰਦੇ ਫੇਰ ਗਲਤੀ। ਹੁਣ ਇਹ ਪਿੰਡ 'ਚ ਇਹ ਕਿਵੇਂ ਵੜਨਗੇ? ਇਹਨਾਂ ਨੂੰ ਨਹੀਂ ਵੜਨ ਦਿੰਦੇ। ਹਾਂ ਇਹ।
ਹਾਂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ?
ਪਤਾ ਵੀ ਪੱਕੇ ਅਕਾਲੀ ਦਲ ਨਾਲ।
ਅੱਛਾ ਜੀ, ਇਹ ਤਾਂ ਕਹਿੰਦੇ ਝਾੜੂ ਨੂੰ ਵੋਟ ਪੈਣੀ ਹੈ।
ਮੇਰੀ ਗੱਲ ਸੁਣ, ਜੋ ਸਹੂਲਤਾਂ ਦਿੱਤੀਆਂ ਨੇ ਲਾ ਟਰੈਕਟਰਾਂ ਤੋਂ ਲਾ ਲੈ, ਟਰੈਕਟਰ ਉਹਨਾਂ ਤੇ ਟੈਕਸ ਲੱਗੇ ਵੇ ਤੇ ਟਰੈਕਟਰ ਨੂੰ ਲੱਗੇ ਵੇ ਤੇ ਜਿਵੇਂ ਗੱਡੀਆਂ ਨੂੰ ਲੱਗੇ ਵੇ ਤੇ, ਹੈ ਕਿ ਨਹੀਂ?
ਹੂੰ ਹੂੰ ਅੱਛਾ ਜੀ। ਹੂੰ ਹੂੰ
ਉਹ ਇਹਨੇ ਗੱਡਾ ਬਣਾਇਆ ਬਾਦਲ ਨੇ। ਜ਼ਮੀਨ ਤੇ ਜਿਹੜੇ ਉਹ ਤੀ ਦੂਆ ਢਾਲ ਲੱਗਦੀ ਤੀ, ਉਹ ਉਹ ਕਰਿਆ, ਕਿਉਂ ਵੀ ਠੀਕ ਨਹੀਂ ਉਹ।
ਹੂੰ ਨਹੀਂ, ਪਰ ਸੀਟ ਕਿਉਂ ਨਹੀਂ ਆਈ ਇਹਨਾਂ ਨੂੰ ਜਦੋਂ ਲ- ਵੋਟਾਂ ਪਾਈਆਂ ਸੀ?
ਇਹ ਮੇਰੀ ਗੱਲ ਸੁਣ, ਇਹ ਲਹਿਰ ਹੁੰਦੀ ਹੈ।
ਅੱਛਾ ਜੀ।
ਹਾਂ ਬਸ।
ਨਹੀਂ, ਹੁਣ ਕੀ ਲੱਗਦਾ ਜਿਹੜੀਆਂ ਵੋ- ਤੇਰਾਂ ਸੀਟਾਂ ਨੇ ਜਿਹੜੀ ਲੋਕ ਸਭਾ ਦੀਆਂ, ਅਕਾਲੀ ਦਲ ਕਿੰਨੀਆਂ ਲੈ ਕੇ ਜਾਊਗਾ?
ਇਹ ਤਾਂ ਇਹ ਤਾਂ ਇਹ ਤਾਂ ਲਹਿਰ ਹੁੰਦੀ ਹੈ, ਲਹਿਰ ਇਹੀ ਜਿੱਤੀ ਜਦ ਲਹਿਰ ਬਣ ਗਈ।
ਕਿੰਨੀਆਂ? ਤੇ ਹੁਣ ਹੁਣ ਦੱਸੋ ਕਿੰਨੀਆਂ ਸੀਟਾਂ ਲੈ ਕੇ ਜਾਣਗੇ ਇਸ ਵਾਰ ਲੋਕ ਸਭਾ 'ਚ?
ਇਹ ਇਹ ਆਪਾਂ ਕੁਛ ਨਹੀਂ ਕਹਿ ਸਕਦੇ ਜੀ, ਨਹੀਂ ਅਜੇ ਕੁਛ ਨਹੀਂ ਕਹਿ ਸਕਦੇ।
ਆਈਡੀਆ ਫਿਰ ਵੀ ਤੁਹਾਨੂੰ ਕੀ ਕਹਿਣਾ ਤੁਸੀਂ ਕਹਿੰਦੇ?
ਇਹ ਅਜੇ ਮਾਹੌਲ ਚੱਲ ਰਿਹਾ, ਹੁਣ ਦੇਖਾਂਗੇ ਵੀ ਕਿਵੇਂ ਆ, ਹੁਣ ਬਾਅਦ ਚ ਪਤਾ ਲੱਗੂਗਾ ਤੈਨੂੰ ਸਹੀ ਗੱਲ ਦੱਸਾਂ।
ਹੂੰ ਸੁਖਬੀਰ ਬਾਦਲ ਦਾ ਕਹਿੰਦੇ ਜਿਹੜੀ ਯਾਤਰਾ ਕਰਿਆ ਸੀ punjab ਬਚਾਓ ਯਾਤਰਾ, ਉਹਦਾ ਬਿਮਾਰ ਹੋ ਗਿਆ ਸੀ।
ਬਿਮਾਰ ਤਾਂ ਫਿਰ ਹੁਣ ਫਿਰਨ ਕਰਕੇ ਹੋ ਗਿਆ ਨਾ, ਗਰਮੀ ਹੈ।
ਹੂੰ
ਹਾਂ, ਸਰੀਰ ਸਰੀਰ ਹੋਏ ਜਾਂਦਾ, ਥਕੇਵਾਂ ਹੋਏ ਜਾਂਦਾ।
ਹੂੰ ਥੋੜੇ ਪਿੰਡ 'ਚ ਦੇਖ ਰਿਹਾ ਸੀ ਝੰਡੀਆਂ ਲੱਗੀਆਂ ਵੀਆਂ ਨੇ, ਕਹਿੰਦਾ ਵੈਸੇ ਹੀ ਲੱਗਿਆ ਮੈਂ ਤਾਂ ਕਹਿ ਰਹੇ ਕਹਿ ਰਹੇ ਨੇ ਵੀ ਝਾੜੂ ਦਾ ਵੱਧ ਜੋੜ ਜ਼ੋਰ ਹੈ।
ਦੇਖੋ ਮੇਰੀ ਗੱਲ ਸੁਣ, ਪਿੰਡ ਦੇ ਵਿੱਚ ਹੁੰਦੇ ਹੀ ਨੇ, ਦਸ ਉੱਧਰ ਹੁੰਦੇ ਨੇ, ਦਸ ਉੱਧਰ ਹੁੰਦੇ ਨੇ, ਹੈ ਕਿ ਨਹੀਂ?
ਅੱਛਾ ਜੀ। ਹੂੰ ਹੂੰ
ਜੇ ਹੁਣ ਦਸ ਅਕਾਲੀਆਂ ਦੇ ਨੇ ਤਾਂ ਪੰਜ ਦੂਏ ਵੀ ਨੇ, ਉਹ ਤਾਂ ਲਹਿਰ ਤਾਂ ਬਣੀ ਵੀ ਹੋਊ ਹੈ। ਜਿੱਥੇ ਬੰਦਾ ਖੜਾ ਹੈ, ਨਾਲੇ ਜਿਹੜਾ ਬੰਦਾ ਖੜਾ ਉਹ ਤਾਂ ਖੜਾ ਹੀ ਹੈ।
ਨਾ ਜਿਹੜੇ ਪਿੰਡ 'ਚ ਇੱਕ ਗਾਹ ਪੈ ਰਿਹਾ, ਇੱਕ ਗਾਹ ਪੈ ਰਿਹਾ ਵੀ ਪਿੰਡ 'ਚ ਜਿਹੜਾ ਇਹ punjab ਵਿੱਚ ਚਿੱਟਾ ਅਕਾਲੀ ਲੈ ਕੇ ਆਏ ਨੇ, ਸਹੀ ਗੱਲ ਹੈ? ਇਹਨੂੰ ਸਹੀ ਮੰਨਦੇ ਹੋ?
ਉਹ ਕਾਹਨੂੰ ਯਾਰ, ਮੇਰੀ ਗੱਲ ਸੁਣੋ, ਇਹ ਤਾਂ ਅਫਵਾਹਾਂ ਹੁੰਦੀਆਂ ਨੇ, ਇਹ ਤਾਂ ਵਿਹਲੀਆਂ ਗੱਲ ਹੈ।
ਹੂੰ ਨਾ ਜਿਹੜੇ ਬੇਅਦਬੀਆਂ ਕੀਤੀਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਉਹ ਵੀ ਕਹਿੰਦੇ ਅਕਾਲੀਆਂ ਨੇ ਕੀਤੀਆਂ ਨੇ।
ਉਹ ਤਾਂ ਕਸਮਾਂ ਚੱਕ ਰਿਹਾ, ਉਹ ਤਾਂ ਕਸਮਾਂ ਚੱਕ ਰਿਹਾ।
ਹੈ ਜੀ। ਅੱਛਾ ਜੀ।
ਹਾਂ, ਬਾਦਲ ਤਾਂ ਕਸਮਾਂ ਚੱਕ ਰਿਹਾ, ਬਾਦਲ ਤਾਂ ਕਸਮਾਂ ਚੱਕ ਰਿਹਾ ਵੀ ਜੇ ਮੈਂ ਕਰਿਆ ਹੋਵੇ ਤਾਂ ਮੇਰਾ ਕੱਖ ਨਾ ਰਹੇ।
ਫਿਰ ਕਿਹਨੇ ਕੀਤੇ ਨੇ ਫਿਰ?
ਕਿੰਨੀ ਗਲੀ ਦਾ ਉਹਨੇ ਕਿਹਾ ਹੈ ਕਿ ਨਹੀਂ?
ਠੀਕ ਹੈ ਜੀ। ਤੇ ਤੁਹਾਡਾ ਬਾਬਾ ਜੀ ਕਿਵੇਂ ਖਿਆਲ ਹੈ ਜੀ, ਫਿਰ ਕਿਹੜੀ ਪਾਰਟੀ ਨੂੰ ਪਾਉਣੀ ਹੈ ਵੋਟ?
ਮੈਂ ਤਾਂ ਬੀਜੇਪੀ ਨੂੰ ਪਾਉਂਗਾ ਜੀ।
ਅੱਛਾ ਜੀ। ਤੁਸੀਂ ਕਿਸਾਨਾਂ ਨਾਲ ਨਹੀਂ ਹੈਗੇ ਜੀ?
ਹੈਂ?
ਬੀਜੇਪੀ ਦਾ ਵਿਰੋਧ ਹੋ ਰਿਹਾ ਪਿੰਡਾਂ 'ਚ।
ਸਾਡੇ ਕੋਲ ਤਾਂ ਜ਼ਮੀਨ ਹੈ।
ਅੱਛਾ ਜੀ।
ਹਾਂ, ਸਾਡੇ ਕੋਲ ਤਾਂ ਜ਼ਮੀਨ ਨਹੀਂ
ਨਹੀਂ, ਸਹੀ ਮੰਨਦੇ ਹੋ ਜਿਹੜਾ ਮੋਦੀ ਨੇ ਕੰਮ ਕਰੇ ਨੇ ਫਿਰ?
ਹੈ। ਹਾਂ,
ਨਾਲ ਮੋਦੀ ਨੇ ਕੰਮ ਵਧੀਆ ਕਰੇ ਨੇ, ਮਤਲਬ ਵਿਰੋਧ ਫਿਰ ਕਿਉਂ ਹੋ ਰਿਹਾ? ਜਿਹੜੇ ਆਪਣੇ ਫਰੀਦਕੋਟ ਦੇ ਵਿੱਚ ਵਿਰੋਧ ਹੋ ਰਿਹਾ, ਅੰਮ੍ਰਿਤਸਰ ਵਿੱਚ ਵਿਰੋਧ ਹੋ ਰਿਹਾ, ਜਿੱਥੇ ਵੀ ਉਹਨਾਂ ਲੀਡਰ ਜਾਂਦਾ ਉਹਨਾਂ ਨੂੰ ਘੇਰਿਆ ਜਾ ਰਿਹਾ ਲੀਡਰਾਂ ਵੱਲੋਂ, ਲੋਕਾਂ ਵੱਲੋਂ।
ਕਿਸਾਨਾਂ ਨੂੰ ਨੀ ਹੈਰਾਨ ਹੈਰਾਨ ਕਰਦਾ ਫਿਰ, ਹੈਰਾਨ ਕਰਦਾ ਉਹ।
ਹੂੰ ਫਿਰ ਉਹ ਸਹੀ ਆ, ਫਿਰ ਉਹਨੂੰ ਸਹੀ ਕਹਿੰਦੇ ਮੰਨਦੇ ਹੋ ਤੁਸੀਂ?
ਇਹਨਾਂ ਦੀ ਮੰਗ ਮੰਨਣੀ ਚਾਹੀਦੀ ਆ। ਸਹੀ ਸਹੀ ਹੈ, ਸਹੀ ਸਹੀ ਆ।
ਕਿਸਾਨਾਂ ਨੂੰ ਹੈਰਾਨ ਕਰ ਰਿਹਾ, ਸਹੀ ਗੱਲ ਹੈ?
ਹਾਂ, ਸਹੀ ਆ।
ਜਿਹੜੇ ਉਹ ਗਲਤ ਕਰ ਰਹੇ ਮੋਦੀ ਮਤਲਬ।
ਹਾਂ, ਉਹਨਾਂ ਨੂੰ ਜਿਹੜਾ ਕੋਈ ਮੰਗਦੇ ਨੇ ਉਹ ਦੇਣਾ ਚਾਹੀਦਾ ਉਹਨਾਂ ਨੂੰ।
ਅੱਛਾ ਜੀ।
ਹਾਂ, ਫੇਰ ਫੇਰ ਪਾਈ ਬਥੇਰੀ ਪਾਈ ਜੂ।
ਫੇਰ ਵੋਟ ਪੈ ਜੂ punjab 'ਚ, ਤੁਹਾਨੂੰ ਕੀ ਲੱਗਦਾ ਹਨਾ? ਜੇ ਨਹੀਂ ਮੰਗ ਮੰਗ ਮੰਗਾਂ ਮੰਨਣਗੇ ਫਿਰ ਵੋਟ ਪੈ ਜੂ?
ਨਾ, ਫੇਰ ਨਹੀਂ ਮੰਨ ਪੈਂਦੀ ਜੇ ਨਹੀਂ ਮੰਨੂਗਾ।
ਹੂੰ
ਜੇ ਮੰਨੂਗਾ ਫੇਰ ਪੈ ਜੂ ਥੋੜੀ ਬਹੁਤ।
ਕਿੰਨੀਆਂ ਸੀਟਾਂ ਲੈ ਜਾਣਗੇ ਬੀਜੇਪੀ ਵਾਲੇ ਆਪਣੇ punjab 'ਚੋਂ?
ਦੇਖੋ ਜੀ, ਉਰੇ ਤਾਂ ਨਹੀਂ ਲਿਜਾ ਸਕਦੇ ਲਵੇ ਲਾਉਣੇ, ਇੱਧਰ ਪਏ ਲੈ ਜਾਣ ਪਰਾਂ ਕਿਤੇ।
ਹੂੰ ਪਰ ਤੁਸੀਂ ਪਾਉਣੀ ਆ ਵੋਟ?
ਮੈਂ ਤਾਂ ਪਾਉਂਗਾ ਵੋਟ ਬੀਜੇਪੀ।
ਹਾਂ, ਮਤਲਬ ਮੋਦੀ ਨਾਲ ਮੋਦੀ ਨਾਲ ਤੁਸੀਂ
ਹਾਂ, ਮੋਦੀ ਨਾਲ।
ਜਿਹੜੀ ਉਹ ਮੋਦੀ ਗੱਲ ਕਹਿ ਰਿਹਾ ਵੀ ਆਪਕੀ ਬਾਰ ਚਾਰ ਸੌ ਕੇ ਪਾਰ, ਇੰਨੇ ਸੀਟਾਂ ਲੈ ਜਾਣਗੇ ਹੈ, ਉਹ ਗੱਲ ਸੱਚੀ ਹੋ ਜੂ ਉਹਦੀ?
ਆਪਣਾ ਲਿਓ ਜਾਵੇ, ਲਿਓ ਜਾਵੇ। ਹਾਂ, ਕੋਈ ਪਤਾ ਨਹੀਂ ਹੈ।
ਅੱਛਾ ਜੀ। ਹੋਰ ਬਾਬਾ ਜੀ ਦੱਸੋ ਜੀ, ਹਨਾ ਕਿੱਧਰ ਪਾਉਣੀ ਆ ਵੋਟ?
ਬਸ। ਅਸੀਂ ਤਾਂ ਪਾਏ ਦਵਾਂ ਅਕਾਲੀ ਦਲ ਨੂੰ ਪਾਉਣੀ ਆ ਅਸੀਂ ਤਾਂ।
ਅੱਛਾ ਜੀ। ਅਕਾਲੀ ਦਲ ਨਾਲੋਂ ਜੀ। ਜਿਹੜੀ punjab ਬਚਾਓ ਯਾਤਰਾ ਕਰ ਰਿਹਾ, ਕਿਵੇਂ ਦੇਖਦੇ ਉਹਨੂੰ?
ਵਧੀਆ ਉਹ ਕਰ ਰਿਹਾ ਉਹ ਆਪਣਾ।
ਕਿੰਨਾ ਕੁ ਇਕੱਠ ਹੁੰਦਾ ਉਹਦੇ ਨਾਲ?
ਬਥੇਰਾ ਕੱਟਦੀ ਹੈ ਤੇ ਕੀੜੀ ਦੇ ਕੱਟ ਕੇ ਚੜਿਆ ਵਾ ਸੀ ਬਥੇਰੇ ਬੰਦੇ ਤੇ ਉਹਦੇ ਨਾਲ ਇੱਥੇ ਧੱਕਾ ਪੈਂਦਾ ਸੀ, ਜੋ ਆਪਾਂ ਚੀਜ਼ ਦੇਖੀ ਆ।
ਹੂੰ ਹੂੰ ਨਹੀਂ, ਸੀਟਾਂ ਤਾਂ ਫਿਰ ਲੈ ਕੇ ਨਹੀਂ ਗਏ ਵਿਧਾਨ ਸਭਾ 'ਚ, ਤੁਹਾਨੂੰ ਲੋਕ ਸਭਾ 'ਚ ਲੱਗਦਾ ਲੈ ਜਾਣਗੇ।
ਧੱਕਾ ਦਾ ਵਿਆਜ
ਉਹ ਤਾਂ ਇੱਕ ਗੱਲ ਹੁੰਦਾ ਵਾ, ਕੋਈ ਪੈਰ ਤਿਲਕ ਜਿਵੇਂ ਫਿਰ ਮੁੜ ਕੇ ਗਿਰਿਆ ਵਾ, ਫਿਰ ਦੁਬਾਰੇ ਉੱਠ ਖੜੇ, ਫਿਰ ਤਾਂ ਘੁਲਦਾ ਘੁਲਦਾ ਤਾਂ ਆਏ ਜਾਂਦਾ ਉੱਤੇ।
ਇਹ ਉੱਠਣਗੇ ਪਾਰਟੀ ਹੁਣ ਉੱਠੂਗੀ ਅਕਾਲੀ ਦਲ ਹੈ?
ਉੱਠੂਗੀ ਉੱਠੂਗੀ।
ਇਹ ਤਾਂ ਕਹਿੰਦੇ ਉੱਠੀ ਨਹੀਂ। ਕੀ ਆ ਬਾਬਾ ਜੀ ਕਹਿ ਰਹੇ ਨੇ?
ਹੁਣ ਨਹੀਂ ਉੱਠਦੇ ਹੈਗੇ।
ਆ ਤਾਂ ਇਹ ਕਹਿੰਦੇ ਨੇ ਜੀ।
ਲੈ ਕਹੀ ਜਾਵੇ ਇਹਦਾ ਕੀ ਆ,
ਹਾਂ,
ਜਿੱਥੇ ਮਰਜ਼ੀ ਭੱਜ ਲੈ। ਜਿਹਨੇ ਦੇ ਦ- ਸਾਡਾ ਦਸ ਦਸ ਹਜ਼ਾਰ ਰੁਪਈਆ ਬਿੱਲ ਦਾ ਆਉਂਦਾ ਸੀ, ਅਸੀਂ ਉੱਠਣ ਦੇ ਦੇਂਗੇ ਇਹਨਾਂ ਨੂੰ? ਬਿਲਕੁਲ ਨਹੀਂ। ਅਸੀਂ ਤਾਂ ਅਸੀਂ ਆਮ ਨੂੰ ਪਾਏਗੇ ਵੋਟ, ਜਿੱਥੇ ਮਰਜ਼ੀ ਭੱਜ ਲੈਣਾ।
ਮੰਡੀ ਗੋਬਿੰਦਗੜ੍ਹ ਜੀ ਤਿੰਨ ਸੌ ਮੀਲ ਬਾਹਰ ਬਾਗੀ, ਉੱਥੇ ਕਿੰਨੇ ਗਰੀਬ ਨੇ, ਉੱਥੇ ਇੱਕ ਇੱਕ ਵੋਟ ਵੀ ਨਹੀਂ ਇਹਨਾਂ ਦੀ।
ਹਾਂ, ਇੱਕ ਵੀ ਨਹੀਂ ਪੈਂਦੀ ਇਹਨਾਂ ਨੂੰ।
ਸਾਡੀ ਕੁੜੀ ਆ ਉੱਥੇ ਮੰਡੀ।
ਕੀ ਕਹੋਗੇ ਜੀ ਫਿਰ? ਇਹਦਾ ਕਹਿੰਦੇ ਝਾੜੂ ਨੂੰ ਪਾਉਣੀ ਆ।
ਜਿੱਥੇ ਮਰਜ਼ੀ ਪਾਈ ਜਾਂਦਾ, ਆਪਣੀ ਮਨ ਦੀ ਮਰਜ਼ੀ
ਇਹਦਾ ਆਪਣਾ ਆਪਣਾ ਮਨ ਆ ਜੀ।
ਨਹੀਂ, ਜ਼ਿਆਦਾਤਰ ਮਤਲਬ ਸਪੋਰਟਰ ਝਾੜੂ ਦੇ ਲੱਗਦੇ ਨੇ ਮੈਨੂੰ
ਮਨ ਆ। ਹਾਂ ਹਾਂ,
ਹਾਂ ਜੀ, ਹਾਂ ਜੀ,
ਹੈ।
ਇਹ ਤਾਂ ਹੈ, ਉਹ ਇਹ ਤਾਂ ਹੁੰਦਾ, ਕੋਈ ਪਤਾ ਨਹੀਂ ਅਜੇ, ਇਹ ਤਾਂ ਰਲਿਆ ਮਿਲਿਆ ਕੰਮ ਹੋ ਰਿਹਾ ਇੱਥੇ।
ਪਿੰਡ 'ਚ ਜ਼ਿਆਦਾ ਜ਼ੋਰ ਹੈ ਤੁਹਾਡਾ ਬਾਬਾ ਜੀ। ਹੈ ਕਿਹਨੂੰ ਪਾਉਣੀ ਆ ਵੋਟ ਤੁਸੀਂ ਨੇ?
ਠੀਕ ਹੈ ਜੀ। ਇਹਦਾ ਝਾੜੂ ਵਾਲੇ ਨੂੰ ਪਾਵਾਂਗੇ ਜੀ।
ਅੱਛਾ ਜੀ, ਇਹ ਅਕਾਲੀ ਦਲ ਕਹਿੰਦੇ ਨੇ।
ਹਾਂ ਜੀ, ਇਹ ਕਹੇ ਜਾਣ ਜੀ, ਹੈਗੇ ਵਿੱਚ ਦੋ ਬੰਦੇ ਜੀ ਅਕਾਲੀ ਦਲ ਚ।
ਅੱਛਾ ਜੀ, ਅਕਾਲੀ ਦਲ ਨੇ ਕੰਮ ਵਧੀਆ ਕਰਿਆ ਵੈਸੇ ਪਹਿਲਾਂ।
ਹੂੰ। ਨਾ, ਸਾਡਾ ਤਾਂ ਕੁਝ ਨਹੀਂ ਕਰਿਆ ਜੀ, ਸਾਡਾ ਤਾਂ ਬੇੜਾ ਗਰਕ ਕਰਿਆ ਪਿਆ ਉਹਨਾਂ ਨੇ, ਸਾਡਾ ਕੁਝ ਨਹੀਂ ਕਰਿਆ ਜੀ ਉਹਨਾਂ ਨੇ।
ਉਹ ਕਹਿੰਦੇ ਵੀ ਟਰੈਕਟਰ ਦਾ ਜਿਹੜਾ ਟੈਕਸ ਟੈਕਸ ਮਾਫ ਕਰਦਾ, ਗੱਡਾ ਬਣਾ ਟਰੈਕਟਰ ਨੂੰ ਕਹਦੇ ਹੂੰ
ਅਸੀਂ ਤਾਂ ਭੁੱਖੇ ਮਾਰਦੇ ਆ, ਦਿਹਾੜੀ ਕਰਕੇ ਰੋਟੀ ਖਾਂਦੇ ਆ, ਸਾਡਾ ਕੁਛ।
ਨਾ ਆਟਾ ਆਟਾ ਸਕੀਮ, ਆਟਾ ਵੀ ਦੇ ਰਹੇ ਸੀਗੇ ਬਾਦਲ ਹੋਣੀ, ਉਹ ਵੀ ਤਾਂ ਆਟਾ ਦੇ ਰਹੇ ਸੀਗੇ ਜਿਵੇਂ ਦੇ ਰਹੇ ਆ ਆਟਾ ਦਾਲ ਤਾਂ ਉਹ ਵੀ।
ਇੱਕ ਚੀਜ਼ ਮੈਂ ਕਹੂੰਗਾ, ਉਹਨੇ ਵ- ਵਧੀਆ ਕਰਿਆ ਸਾਨੂੰ ਜਿੰਨੇ ਚਿਰ ਖਲਾਈ ਹੈ, ਸੁਸਰੀ ਵਾਲੀ ਕਣਕ ਖਲਾਈ ਹੈ ਬਾਦਲ ਨੇ।
ਅੱਛਾ ਜੀ,
ਜਿੱਥੇ ਮਰਜ਼ੀ ਖਾ ਲਈ, ਪਾਵੇ ਪਾਵੇ ਦਿੱਲੀ ਖਾ ਲਈ ਮੇਤੋਂ ਸੁਸਰੀ ਵਾਲੀ ਉੱਲੀ ਲੱਗੀ ਵੀ ਭਾਵੇਂ ਜੋ ਸਾਲੀ ਕਰ ਕਰ ਦੇ।
ਅਸੀਂ ਦਿੱਲੀ ਵੀ ਜਾਂਦੇ ਰਹੇ ਹਾਂ, ਦਿੱਲੀ ਵੀ ਜਾਂਦੇ ਰਹੇ ਹਾਂ ਅਸੀਂ।
ਕਣਕ ਕਿਹੜੀ ਸੀ ਉਹ? ਇਹ ਕਣਕ ਦੀ ਕੋਈ।
ਹਾਂਜੀ।
ਬਾਬਾ ਜੀ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ ਜੀ, ਜਿਹੜੀ ਐਨਐਸਏ ਲੱਗੀ ਆ ਅੰਮ੍ਰਿਤਪਾਲ ਤੇ, ਉਹਨੂੰ ਫਿਰ ਇਹਨਾਂ ਨੇ ਐਨਐਸਏ ਲਗਾਈ ਆ ਪੰਜਾਬ ਸਰਕਾਰ ਨੇ, ਉਹਨੇ ਕੀ ਗਲਤ ਕਰਤਾ ਹੈ ਵੀ ਦੁਬਾਰੇ ਐਨਐਸਏ ਲਗਾਤੀ?
ਬਈ ਇਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ।
ਹੂੰ
ਹਾਂ, ਇਹ ਪੋਲਿਟਿਕਸ ਚੱਲਦੀ ਉਹ ਤੈਨੂੰ ਮਤਲਬ ਸਹੀ ਗਲਤ ਹੀ ਲਾ ਲਾ, ਹੁਣ ਜੋ ਮਰਜ਼ੀ ਕਰ ਲੈ, ਤਾਂ ਹੁਣ ਚੱਲੇ ਉਧਰ ਉਧਰ ਹੀ ਮਿਲ ਵਰਤਣ ਹੋਈ ਵੀ ਨੇ, ਕੀ ਪਤਾ ਲੱਗਦਾ ਹੁਣ ਗੱਲ ਦਾ ਵੀ ਕਿਵੇਂ ਆ।
ਗਲਤ ਕਰਿਆ ਮਤਲਬ ਭਗਵੰਤ ਮਾਨ ਨੇ ਗਲਤ ਮੰਨਦੇ ਹੋ?
ਇੱਕ ਤੈਨੂੰ ਮੈਂ ਦੱਸਦਾ ਗੱਲ, ਹੁਣ ਇਹ ਤਾਂ ਕਹਿੰਦੇ ਨੇ ਗਰੀਬਾਂ ਬਾਰੇ, ਚੱਲ ਆਪਾਂ ਨੂੰ ਤਾਂ ਹੁਣ ਕਰਨਾ ਸ਼ਗਨ ਸਕੀਮ ਇਹਨੇ ਉਹ ਕਰੀ, ਬਾਦਲ ਨੇ ਸ਼ਗਨ ਸਕੀਮ ਲਾਈ ਤੀ, ਹੈ ਕਿ ਨਹੀਂ?
ਹੂੰ ਹਾਂਜੀ ਹਾਂਜੀ ਹਾਂਜੀ।
ਜਿਹੜੀ ਆਹ ਪੈਨਸ਼ਨਾਂ ਲਾਈਆਂ ਨੇ, ਬੁਢੇਪਾ ਪੈਨਸ਼ਨਾਂ, ਇਹ ਵੀ ਬਾਦਲ ਨੇ ਲਾਈਆਂ ਨੇ।
ਹਾਂ
ਜਿਹੜੀਆਂ ਸਹੂਲਤਾਂ ਦਿੱਤੀਆਂ ਨੇ ਉਹ ਬਾਦਲ ਸਰਕਾਰ ਨੇ ਦਿੱਤੀਆਂ ਨੇ।
ਹਾਂ
ਹੁਣ ਤਾਂ ਜਿਵੇਂ ਮੈਂ ਕਿਹਾ ਮਰਜ਼ੀ ਹੋਏ, ਇੰਨਾ ਵੀ ਇੱਕ ਗੱਲ ਹੋਰ ਵੀ ਆ, ਹੁਣ ਕਰਜ਼ਾ ਕਰਨਾ ਪੰਜਾਬ ਸਰ, ਇਹ ਵੀ ਸੋਚੋ।
ਹਾਂ। ਨਹੀਂ, ਹੁਣ ਪਹਿਲਾਂ ਵਰਗਾ ਕੰਮ ਹੋ ਨਹੀਂ ਰਿਹਾ। ਜਿਹੜੀ ਸਰਕਾਰ ਆਈ ਹੈ ਦੋ ਸਾਲ ਚ ਝਾੜੂ ਨੇ ਕੀ ਕਰਿਆ?
ਨਹੀਂ, ਜਿਹੜੀ ਬਿਜਲੀ ਫ੍ਰੀ ਕਰਕੇ ਕਹਿੰਦੇ ਉਹ ਕਰਕੇ ਗਈ ਆ ਕਾਂਗਰਸ, ਕੈਪਟਨ ਨੇ ਕਰਿਆ ਸੀ, ਇਹਨਾਂ ਨੇ ਜੋ ਜੋ ਢੋਰ ਵਧਾਤੀ, ਬਸ ਇਹੀ ਹੋਇਆ।
ਹੂੰ ਹੂੰ
ਜੋ ਜੋ ਸਹੂਲਤਾਂ ਕਰੇ ਨੇ ਅਕਾਲੀ ਦਲ ਨੇ ਕਰੀ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਹਨੂੰ ਪਾਉਣੀ ਆ ਵੋਟ?
ਮੈਂ ਬੇਟਾ ਕੁਛ ਨਹੀਂ ਕਹਿ ਸਕਦੀ।
ਮੈਂ ਕਿਹਨੂੰ ਪਾਉਣੀ ਆ ਵੋਟ ਫਿਰ ਵੀ ਤੁਸੀਂ ਜੀ?
ਨਹੀਂ ਬੇਟਾ, ਜੋ ਜਿਹਨੂੰ ਮਰਜ਼ੀ।
ਵੋਟ ਤਾਂ ਝਾੜੂ ਵਾਲੇ ਨੂੰ ਪਾਵਾਂਗੇ ਜੀ। ਕੰਮ ਤਾਂ ਇਹਨਾਂ ਨੇ ਵੀ ਕਰਿਆ, ਅਕਾਲੀ ਦਲ ਵਾਲਿਆਂ ਨੇ ਵੀ ਵਧੀਆ ਕੰਮ ਕਰਿਆ।
ਹਾਂਜੀ ਹਾਂਜੀ।
ਇਹਨਾਂ ਨੇ ਦੋ ਸੌ ਯੂਨਿਟ ਮਾਫ ਕਰੀ ਆ ਤੇ ਬਾਕੀ ਆਪਣਾ ਕਣਕ ਦਾ ਵਾਲਾ ਵੀ ਇਹਨਾਂ ਨੇ ਸਟਾਰਟ ਕਰਿਆ ਕੰਮ, ਇਹਨਾਂ ਨੇ ਤੋਰਿਆ ਤੇ ਇਹਨਾਂ ਨੇ ਤੋਰਿਆ। ਫਿਰ ਹੁਣ ਆਮ ਆਦਮੀ ਪਾਰਟੀ ਆ ਗਈ, ਇਹਨਾਂ ਨੇ ਆਪਣੇ ਹੁਣ ਦਿਖਾਉਣਾ ਆਪਣਾ ਜੌਹਰੀ। ਦੇਖੋ ਕਿੱਥੇ ਤੱਕ ਚੱਲਦੀ ਆਮ ਆਦਮੀ ਪਾਰਟੀ।
ਇਹ ਵਿਰੋਧ ਹੋ ਰਿਹਾ ਵੱਖ-ਵੱਖ ਸ਼ਹਿਰਾਂ 'ਚ ਲੀਡਰਾਂ ਦਾ, ਬੀਜੇਪੀ ਦਾ ਬੀਜੇਪੀ ਦਾ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਹੀ ਹੋ ਰਿਹਾ ਨਾ ਜੀ, ਅਗਲਾ ਕਹਿੰਦਾ ਵੀ ਆਪਣਾ ਪੰਜਾਬ ਬਚਾਓ, ਵੀ ਕਿਤੇ ਭਗਵੰਤ ਮਾਨ ਉਲਟੀ ਸਿੱਧੀ ਗੱਲ ਨਾ ਕਰ ਦੇਵੇ ਕੋਈ ਹੋਰ।
ਨਹੀਂ, ਬੀਜੇਪੀ ਦਾ ਵਿਰੋਧ ਕਰ ਰਹੇ ਨੇ ਲੋਕ, ਉਹ ਜਿਹੜਾ ਕਿਸਾਨਾਂ ਕਰਕੇ ਸ਼ੰਭੂ ਬਾਰਡਰ ਤੇ ਧਰਨਾ ਲੱਗਿਆ ਹੋਇਆ।
ਤਾਂ ਹੁੰਦਾ ਜੀ, ਕਿਸਾਨਾਂ ਨੂੰ ਵੀ ਤਾਂ ਆਪਣੀ ਮੰਗਾਂ ਪੂਰੀਆਂ ਕਰਾਉਣੀਆਂ ਨੇ ਜੀ।
ਕਿਸਾਨਾਂ ਨੇ ਵੀ ਆਪਣੀਆਂ ਮੰਗਾਂ ਪੂਰੀਆਂ ਕਰਨੀਆਂ ਨੇ, ਗਰੀਬ ਜਨਤਾ ਨੇ ਵੀ ਕਰਾਉਣਾ। ਹੁਣ ਅਸੀਂ ਵੀ ਗਰੀਬ ਆ, ਅਸੀਂ ਵੀ ਤਾਂ ਵੋਟ ਪਾਉਂਦੇ ਹਾਂ ਜੀ, ਸਾਡੀ ਵੀ ਲੱਖਾਂ ਦੀ ਵੋਟ ਆ।
ਤੁਹਾਨੂੰ ਕੀ ਕੀ ਸਹੂਲਤ ਮਿਲੀ ਹੈ ਜੀ?
ਦੇਖੋ, ਸਹੂਲਤਾਂ ਤਾਂ ਉਹਨਾਂ ਨੇ ਸਾਰੀਆਂ ਲਾਤੀਆਂ, ਯੂਨਿਟ ਵੀ ਮਾਫ ਹੋਈ ਆ, ਪਰ ਹੁਣ ਆਇਆ ਹੁਣ ਜਿਵੇਂ ਹੁਣ ਮੇਰਾ ਵਰਗਾ ਮਾਤੜ ਭਾਈ ਅਠਵੰਜਾ ਸਾਲ ਦਾ ਹੋ ਗਿਆ, ਜਾਨੂੰ ਪੈਨਸ਼ਨ ਲੱਗਣੀ ਆ, ਜਾਨੂੰ ਬੰਦਾ ਚੜ੍ਹਾਈ ਕਰ ਦੂ।
ਹੂੰ।
ਪੈਂਹਠ ਸਾਲ ਦੇ ਨੂੰ ਕਹਿੰਦੇ ਨੇ ਪੈਨਸ਼ਨ ਲੱਗਣੀ ਚਾਹੀਦੀ ਆ, ਮਤਲਬ ਪਚਵੰਜਾ ਸਾਲ ਦੇ ਨੂੰ ਲੱਗਣੀ ਚਾਹੀਦੀ ਆ ਮਰਦ ਨੂੰ ਵੀ, ਬੰਦੇ ਨੂੰ ਵੀ।
ਨਾ ਹੋਵੇ ਨਾ, ਜਿਹਦੇ ਨਾ ਹੋਵੇ ਉਹਦਾ ਵੀ ਕਰਨਾ ਚਾਹੀਦਾ। ਜਿਹਦਾ ਘਰ ਵੀ ਢਹਿਣੇ ਵਾਲਾ ਹੋਵੇ, ਕੋਈ ਘਰ ਪਰ ਹੋਵੇ ਨਾ ਕਮਾਉਣ ਵਾਲਾ, ਉਹਦਾ ਵੀ ਤਾਂ ਕਰਨਾ ਚਾਹੀਦਾ।
ਹਾਂ,
ਐਂ ਦੱਸ ਮੈਨੂੰ।
ਹੁਣ ਮੈਂ ਨਰੇਗਾ ਸਕੀਮ 'ਚ ਲੱਗਿਆ ਹੋਇਆ ਜੀ, ਹੁਣ ਮੈਂ ਉੱਥੇ ਹੀ ਕੰਮ ਕਰਦਾ।
ਹੁਣ ਅਸੀਂ ਕਿਆ ਕਰਨਾ?
ਹੁਣ ਨਾ ਤਾਂ ਪੈਨਸ਼ਨ ਲੱਗੀ ਆ ਮੈਨੂੰ, ਉਹ ਕਹਿੰਦੇ ਪੈਂਹਠ ਸਾਲ ਦੇ ਨੂੰ ਲੱਗੂਗੀ, ਜਾਨੂੰ ਬੰਦਾ ਸਾਲ ਦੋ ਸਾਲ ਪੈਨਸ਼ਨ ਖਾਊਗਾ, ਇਹਨਾਂ ਵਾਲਾ ਸ਼ਮਸ਼ਾਨ ਘਾਟ ਚਲੇ ਜਾਂਦਾ ਜੀ।
ਤੁਹਾਡੇ ਆਧਾਰ ਕਾਰਡਾਂ 'ਚ ਤੇਰੇ ਆਧਾਰ ਕਾਰਡਾਂ 'ਚ ਕਸੂਰ ਆ, ਪਿਲਸਣ ਤੈਨੂੰ ਲੱਗ ਜਾਂਦੀ।
ਪੈਨਸ਼ਨ ਵੀ ਇਹਨਾਂ ਨੇ ਵਧਾਤੀ ਨਾ ਜੀ, ਪੈਂਹਠ ਸਾਲ ਦੇ ਨੂੰ ਕਰਤੀ ਹੁਣ, ਮਤਲਬ ਪਚਵੰਜਾ ਸੱਠ ਸਾਲ ਦੀ ਹੋਣੀ ਚਾਹੀਦੀ ਹੈ ਪੈਨਸ਼ਨ, ਲੱਗਣੀ ਚਾਹੀਦੀ ਹੈ ਗਰੀਬ ਜਨਤਾ ਨੂੰ।